ਨਵੇਂ ਦਿਨ ਦੇ ਨਾਲ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਤੇ ਮੈਂ ਅਰਦਾਸ ਕਰਦਾ ਤੁਹਾਡਾ ਅੱਜ ਵਾਲਾ ਦਿਨ ਬਹੁਤ ਵਧੀਆ ਜਾਵੇ ਜੀ। ਤੇ ਆਪਾਂ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਦੋ ਤਾਂ ਗੱਡੀਆਂ, ਇੱਕ ਜਮਾ ਨਵਾਂ ਬਣਿਆ ਹੋਇਆ ਘਰ। ਰੇਟ ਆਪਾਂ ਜਮਾ ਘੱਟ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਹਰ ਰੋਜ਼ ਆਪਾਂ ਘੱਟ ਹੀ ਰੇਟ ਲੈ ਕੇ ਪਹੁੰਚਦੇ ਹਾਂ ਜੀ। ਗੱਲਬਾਤ ਆਪਾਂ ਕਰਦੇ ਹਾਂ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਵੇਚਣ ਵਾਸਤੇ ਭੇਜੋ, ਫਰੀ 'ਚ ਆਪਾਂ ਐਡ ਲਾ ਦਾਂਗੇ। ਪਹਿਲੀ ਗੱਡੀ ਆਪਾਂ ਹੁੰਡਾਈ ਦੀ ਇੱਕ ਲੈ ਕੇ ਪਹੁੰਚੇ ਹਾਂ, ਚੈੱਕ ਕਰੋ ਜੀ। ਨੰਬਰ ਦੀ ਗੱਲ ਕਰੀਏ ਗੱਡੀ ਦੇ ਤਾਂ ਹਰਿਆਣਾ ਨੰਬਰ ਹੈ, ਬੰਪਰ ਆਪਾਂ ਨੂੰ ਵਧੀਆ ਮਿਲ ਜਾਣਗੇ, ਗੱਡੀ ਸੋਹਣੀ ਹੈ ਜੀ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਰੰਗ ਠੀਕ ਹੈ, ਗੱਡੀ ਚਲਾਉਣ 'ਚ ਇੱਕ ਨੰਬਰ ਹੈ ਜੀ, ਪੂਰੀ ਵਧੀਆ ਗੱਡੀ ਹੈ ਜੀ। ਮਾਡਲ ਦੀ ਗੱਲ ਕਰੀਏ 2010 ਮਾਡਲ ਮਾਲਕ ਨੇ ਗੱਡੀ ਦੱਸੀ ਹੈ ਜੀ। ਟਾਇਰ 60 ਤੋਂ 65 ਪੈਸੇ ਪਏ ਨੇ, CNG kit ਲੱਗੀ ਹੋਈ ਹੈ, AC heater working 'ਚ ਹੈ। 2030 ਤੱਕ ਮਾਲਕ ਨੇ ਪਾਸਿੰਗ ਇਸ ਗੱਡੀ ਦੀ ਰੀਨਿਊ ਕਰਵਾਈ ਹੋਈ ਹੈ ਜੀ। 85,000 ਰੁਪਇਆ ਮਾਲਕ ਨੇ ਮੰਗ ਕੀਤੀ ਆ, ਇੱਕ ਡਿਮਾਂਡ ਹੈ ਜੀ, ਕੋਈ ਫਿਕਸ ਰੇਟ ਨਹੀਂ ਹੈਗਾ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਬਾਕੀ ਗੱਡੀ ਦੀਆਂ ਫੋਟੋਆਂ ਤੁਸੀਂ ਦੇਖ ਰਹੇ ਹੋ ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, 9896467473। ਗੱਲ ਕਰ ਸਕਦੇ ਹੋ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਜੀ। ਗੱਲ ਕਰਦੇ ਹਾਂ ਜੀ ਆਪਾਂ ਹੁਣ ਅਲਟੋ LXI ਗੱਡੀ ਦੀ। ਮਾਡਲ ਹੈਗਾ ਜੀ 2008 ਤੇ ਪਾਸਿੰਗ ਇਹਦੀ 2028 ਤੱਕ ਮਾਲਕ ਨੇ ਕਰਵਾਈ ਹੋਈ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ। ਮਰੂਤੀ ਅਲਟੋ ਗੱਡੀ ਹੈ ਜੀ, ਮਰੂਤੀ ਸੁਜ਼ੂਕੀ ਦੀ ਅਲਟੋ LXI ਹੈ ਜੀ। ਤੇ 2008 ਮਾਡਲ ਤੁਹਾਨੂੰ ਮੈਂ ਦੱਸ ਹੀ ਦਿੱਤਾ, ਰੇਟ ਜਮਾ ਘੱਟ ਹੈ ਜੀ, 65,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਕੁੱਲ 65,000 ਰੁਪਇਆ ਡਿਮਾਂਡ ਹੈ, ਰੇਟ ਕੀਤਾ ਜਾਊਗਾ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਹਰਿਆਣਾ ਨੰਬਰ ਹੈ ਜੀ, ਚਿੱਟੇ ਰੰਗ ਦੀ ਹੈ, ਸੋਹਣੀ ਗੱਡੀ ਹੈ ਜੀ। ਏਸੀ ਹੀਟਰ ਵੀ ਵਰਕਿੰਗ 'ਚ, ਸਾਰੇ ਫੰਕਸ਼ਨ ਆਪਾਂ ਨੂੰ ਚਾਲੂ ਹਾਲਤ ਦੇ ਵਿੱਚ ਮਿਲ ਜਾਣਗੇ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖਣਾ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੇ ਸਟਾਰਟ ਕਰਕੇ ਦੇਖ ਸਕਦੇ ਹੋ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਜਿਨ੍ਹਾਂ ਦੀ ਗੱਡੀ ਹੈ 9206322224। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਤੁਸੀਂ ਤਾਂ ਮਾਲਕ ਨਾਲ ਗੱਲ ਕਰ ਲਿਓ ਜੀ। ਤੇ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ ਤੇ ਗੱਡੀਆਂ ਤੁਹਾਨੂੰ ਦੋਵੇਂ ਕਿਵੇਂ ਦੀਆਂ ਲੱਗੀਆਂ ਜੀ, ਜਰੂਰ ਕਮੈਂਟ ਕਰਕੇ ਦੱਸ ਦਿਓ ਜੀ। ਤੇ ਘਰ ਜਿਹੜਾ ਆਪਾਂ ਲੈ ਕੇ ਪਹੁੰਚੇ ਆ ਉਹਦੀ ਗੱਲਬਾਤ ਸਾਰੀ ਕਰਾਂਗੇ ਆਪਾਂ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਹਰ ਰੋਜ਼ ਆਪਣੀ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ ਆਪਣੀ ਆਉਣ ਵਾਲੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਜੀ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਬਾਰ-ਬਾਰ ਚੱਲਦਾ ਰਹਿੰਦਾ ਜੀ, 94659 29488।
ਗੱਲ ਕਰਾਂਗੇ ਜੀ ਆਪਾਂ ਹੁਣ ਆਪਣੇ ਕੋਲੇ ਜਿਹੜਾ ਘਰ ਪਹੁੰਚੇਗਾ, ਮਾਲਕ ਨੇ ਨਵਾਂ ਹੀ ਤਿਆਰ ਕੀਤਾ ਸੀਗਾ, ਬਣਾਇਆ ਹੋਇਆ ਬਿਲਕੁਲ ਨਵਾਂ ਸੀ ਤੇ ਜਿੰਨਾ ਤਿਆਰ ਹੋਇਆ ਪਿਆ ਤੁਸੀਂ ਆਪ ਦੇਖ ਲਓ ਜੀ। ਮਾੜਾ ਮੋਟਾ ਕੰਮ ਰਹਿੰਦਾ ਉਹ ਵੀ ਤੁਹਾਡੇ ਸਾਹਮਣੇ ਹੈ ਜੀ। ਸਕਰੀਨ ਤੇ ਵੀਡੀਓ ਚੱਲ ਰਹੀ ਹੈ ਜੀ ਤੁਹਾਡੇ ਮੋਬਾਈਲ ਤੇ, ਤੁਸੀਂ ਚੈੱਕ ਕਰੋ ਜੀ। ਜਿਹੜਾ ਰਸਤਾ ਲੱਗਦਾ ਉਹ ਵੀ ਪੂਰਾ ਵਧੀਆ ਸੀ, ਘਰ ਵੀ ਨਵਾਂ ਬਣਿਆ ਹੋਇਆ। ਤੇ ਮਾਲਕ ਕਹਿੰਦੇ ਨੇ ਵੀ ਮੈਂ ਘਰ ਬਣਾਇਆ ਤਾਂ ਆਪਦੇ ਵਾਸਤੇ ਸੀਗਾ, ਆਪਦੇ ਪਰਿਵਾਰ ਵਾਸਤੇ ਸੀਗਾ, ਪਰ ਮਾਲਕ ਜਿਹੜੇ ਆਪ ਨੇ ਇਹਨਾਂ ਨੂੰ ਨੌਕਰੀ ਮਿਲ ਗਈ ਕਿਸੇ ਦੂਰ ਪਾਸੇ ਜੀ। ਤੇ ਮਾਲਕ ਕਹਿੰਦੇ ਵੀ ਅਪ ਡਾਊਨ ਕਰਨਾ ਔਖਾ ਹੈ ਤੇ ਛੁੱਟੀ ਹੁੰਦੀ ਨਹੀਂ, 6-6 ਮਹੀਨੇ ਲੱਗ ਜਾਂਦੇ ਆ ਛੁੱਟੀ ਤੋਂ ਆਉਣ ਵਾਸਤੇ, ਤੇ ਪਰਿਵਾਰ ਇਕੱਲਾ ਰਹਿੰਦਾ ਨਹੀਂ, ਤਾਂ ਕਰਕੇ ਮਾਲਕ ਕਹਿੰਦੇ ਨੇ ਵੀ ਘਰ ਵੇਚਣਾ ਹੈਗਾ। ਬਾਹਰੋਂ ਖੁੱਲ੍ਹਾ ਡੁੱਲਾ ਮਿਲ ਜੂਗਾ, ਅੰਦਰੋਂ ਇਹਨਾਂ ਨੇ ਕੰਮ ਜਿੰਨਾ ਕਰਵਾ ਰੱਖਿਆ ਤੁਹਾਡੇ ਸਾਹਮਣੇ ਅਸੀਂ। ਤੇ ਬਾਥਰੂਮ ਦਾ ਮਾੜਾ ਮੋਟਾ ਕੰਮ ਪਿਆ ਗਾ, ਬਾਕੀ ਰੰਗ ਰੋਗਨ ਦਾ ਕੰਮ ਪਿਆ, ਪਲਾਸਟਰ ਦਾ ਸਾਰਾ ਕੰਮ ਹੋਇਆ ਜੀ, ਜੋੜੀਆਂ ਵਧੀਆ ਲੱਗੀਆਂ ਹੋਈਆਂ ਨੇ। ਰੰਗ ਦੀ ਜ਼ਿਆਦਾ ਲੋੜ ਹੈ ਨਹੀਂ ਗੀ ਜੀ, ਕਿਉਂਕਿ ਰੰਗ ਕਰਵਾਉਣ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਜੀ, ਰੰਗ ਸਾਲ ਦੋ ਸਾਲ ਬਾਅਦ ਨਵਾਂ ਕਰਵਾਉਣਾ ਪੈਂਦਾ। ਨਵਾਂ ਘਰ ਹੈ, ਰੰਗ ਨੂੰ ਹਲੇ ਲੋੜ ਹੈ ਨਹੀਂ। ਇਨ ਫਿਊਚਰ ਕਦੋਂ ਕਰਵਾਉਣਾ ਹੋਵੇ ਅੱਗੇ ਜਾ ਕੇ ਤਾਂ ਉਹ ਆਪਣੀ ਇੱਛਾ ਸੀ, ਵੈਸੇ ਲੋੜ ਹੈ ਨਹੀਂ। ਨਵਾਂ ਘਰ ਹੈ, ਨਵਾਂ ਪਲਾਸਟਰ ਹੋਇਆ, ਨਵੀਆਂ ਟਾਈਲਾਂ ਲੱਗੀਆਂ ਹੋਈਆਂ ਸੀ। ਬਾਕੀ ਜਿੰਨਾ ਕੰਮ ਤੁਸੀਂ ਦੇਖ ਰਹੇ ਹੋ ਵਧੀਆ ਕਰਵਾਇਆ ਹੋਇਆ। ਪੌੜੀਆਂ ਦੇ ਥੱਲੇ ਜਿਹੜਾ ਬਾਥਰੂਮ ਦੇਖਿਆ ਸੀ ਉਹਦਾ ਕੰਮ ਇਕੱਲਾ ਹੋਣ ਵਾਲਾ ਹੈ, ਬਾਕੀ ਸਾਰਾ ਕੰਮ ਮਾਲਕ ਨੇ ਲਗਭਗ ਕਰਵਾਈ ਰੱਖਿਆ ਸੀ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦਿਖਾ ਵੀ ਰਹੇ ਹਾਂ ਜੀ। ਤੇ ਮੇਨ ਗੇਟ ਮਾਲਕ ਨੇ ਕਿਹਾ ਗਾ ਵੀ ਜਿਹੜਾ ਤੁਸੀਂ ਚੈੱਕ ਕਰ ਰਹੇ ਹੋ ਵੀਡੀਓ 'ਚ ਜਿਵੇਂ ਕਿ ਦੇਖ ਰਹੇ ਹੋ ਜੀ, ਥੱਲੇ ਥੱਲੇ ਇੱਟਾਂ ਲੱਗੀਆਂ ਹੋਈਆਂ ਤੇ ਉੱਤੇ ਹਰੀ ਜੀ ਚਾਦਰ ਪਾਈ ਹੋਈ ਆ, ਉਹ ਇਸ ਘਰ ਦਾ ਮੇਨ ਗੇਟ ਰਹਿਣ ਵਾਲਾ ਸੀ। ਬਾਕੀ ਵਿਹੜਾ ਤੁਸੀਂ ਦੇਖ ਲਿਆ ਸੀ, ਡਬਲ ਮੇਨ ਗੇਟ ਹੋ ਜਾਣਗੇ। ਤੇ ਬਾਥਰੂਮ ਵਗੈਰਾ ਬਾਹਰਲੀ ਸਾਈਡ ਵੀ ਬਣਿਆ ਹੋਇਆ ਸੀ, ਅੰਦਰ ਵੀ ਹੈ, ਅੰਦਰਲਾ ਤਾਂ ਤਿਆਰ ਹੋਣ ਵਾਲਾ ਹੈ, ਜਿਹੜਾ ਬਾਹਰ ਹੈ ਉਹ ਵਧੀਆ ਗਾ। ਬਾਕੀ ਵੀਡੀਓ 'ਚ ਕੱਲੀ ਕੱਲੀ ਚੀਜ਼ ਤੁਸੀਂ ਚੈੱਕ ਕਰ ਹੀ ਲਈ ਸੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਇਹਨਾਂ ਨੇ ਪੂਰੀ ਜਿਹੜੀ ਲੋਕੇਸ਼ਨ ਦੱਸੀ ਹੈ ਸੀ। ਇਹਨਾਂ ਦਾ ਜਿਹੜਾ ਏਰੀਆ ਜੀ, ਤਹਿਸੀਲ ਇਹਨਾਂ ਨੂੰ ਅਜਨਾਲਾ ਲੱਗਦੀ ਸੀ, ਅਜਨਾਲੇ ਤੋਂ ਥੋੜ੍ਹੀ ਕੁ ਦੂਰੀ ਤੇ ਪਿੰਡ ਹੈ ਸੀ, ਡਿਸਟ੍ਰਿਕਟ ਅੰਮ੍ਰਿਤਸਰ ਹੈ। ਤੇ 7 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਜੀ, 2 ਬੈੱਡਰੂਮ, ਲੋਬੀ, ਡਰਾਇੰਗ ਰੂਮ, ਆਹ ਕੁਛ ਇਹਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੂਗਾ। ਡਿਮਾਂਡ ਦੀ ਗੱਲ ਕਰੀਏ 17 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਰੇਟ ਕਰ ਲਾਂਗੇ। ਮਾਲਕ ਨੇ ਨੰਬਰ 2 ਦਿੱਤੀ ਸੀ 99141 05841, 98145 75841। ਦੋਵੇਂ ਨੰਬਰ ਮਾਲਕ ਦੇ, ਦੋਵੇਂ ਨੰਬਰ ਚੱਲਦੇ ਆ ਜੀ, ਕਿਸੇ ਵੀ ਨੰਬਰ ਤੇ ਤੁਸੀਂ ਫੋਨ ਲਾ ਸਕਦੇ ਹੋ। ਬਾਕੀ ਘਰ ਕਿਵੇਂ ਦਾ ਲੱਗਿਆ ਸੀ, ਕੱਲੀ ਕੱਲੀ ਚੀਜ਼ ਤੁਹਾਨੂੰ ਮੈਂ ਦੱਸ ਹੀ ਦਿੱਤੀ। ਰੇਟ ਵਧੀਆ ਲੱਗਿਆ, ਘਰ ਵਧੀਆ ਲੱਗਿਆ ਸੀ ਤਾਂ ਤੁਸੀਂ ਮਾਲਕ ਨਾਲ ਸਿੱਧੀ ਗੱਲ ਕਰਕੇ ਘਰ ਨੂੰ ਖਰੀਦ ਸਕਦੇ ਹੋ। ਬਾਕੀ ਨਵਾਂ ਘਰ ਹੈ ਜੀ, ਤੁਸੀਂ ਸਾਰਾ ਕੁਝ ਚੈੱਕ ਕਰ ਹੀ ਲਿਆ ਸੀ। ਵੀਡੀਓ ਪਸੰਦ ਆਈ ਹੈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ।
ਤੇ ਅਗਲੀ ਵੀਡੀਓ 'ਚ ਕਿੱਥੋਂ ਘਰ, ਕੋਠੀ, ਮਕਾਨ, ਕਿੰਨੇ ਕੁ ਰੇਟ ਤੱਕ, ਕਿਹੜੀ ਗੱਡੀ, ਮੋਟਰਸਾਈਕਲ ਕੀ ਚਾਹੀਦਾ ਤੁਹਾਨੂੰ, ਕਰੋ ਜੀ ਕਮੈਂਟ, ਆਪਾਂ ਲੈ ਕੇ ਪਹੁੰਚ ਜਾਂਗੇ। ਤੇ ਅਗਲੀ ਵੀਡੀਓ ਵਾਸਤੇ ਜਰੂਰ ਕਮੈਂਟ ਕਰਿਓ ਜੀ। ਤੇ ਤੁਸੀਂ ਵੀ ਐਡ ਕਰਵਾਉਣੀ ਹੈ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਕੁਝ ਵੀ ਹੈ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ, ਫ੍ਰੀ ਚ ਆਪਾਂ ਐਡ ਤੁਹਾਡੀ ਵੀ ਲਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਤੇ ਜਾਂਦੇ ਜਾਂਦੇ ਚੈੱਕ ਕਰ ਲਓ, ਸਬਸਕ੍ਰਾਈਬ ਹਲੇ ਤੱਕ ਨਹੀਂ ਕੀਤਾ ਤੁਸੀਂ ਸਬਸਕ੍ਰਾਈਬ ਕਰ ਦਿਓ। ਜਿਨ੍ਹਾਂ ਨੇ ਸਬਸਕ੍ਰਾਈਬ ਪਹਿਲਾਂ ਤੋਂ ਕੀਤਾ ਹੋਇਆ ਤੁਹਾਡਾ ਸ਼ੁਕਰੀਆ ਜੀ, ਜਿਨ੍ਹਾਂ ਨੇ ਹੁਣੇ ਕੀਤਾ ਜੀ ਧੰਨਵਾਦ ਜੀ। ਤੇ ਚੈੱਕ ਕਰੋ ਇੱਕ ਵਾਰੀ ਜੀ।